ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਤੂੜੀ ਦੇ ਰੇਟਾਂ ਦੀ। ਤੂੜੀ ਦੇ ਰੇਟਾਂ ਦੇ ਵਿੱਚ ਪਿਛਲੇ ਦਿਨੀ ਕਾਫੀ ਗਿਰਾਵਟ ਦੇਖੀ ਗਈ ਸੀ, ਪਰ ਹੁਣ ਤੂੜੀ ਵੇਚਣ ਵਾਲਿਆਂ ਵਾਸਤੇ ਖੁਸ਼ਖਬਰੀ ਹੈ ਵੀ ਤੂੜੀ ਦੇ ਰੇਟ ਜਿਹੜੇ ਆ ਉਹ ਵਧਣੇ ਸ਼ੁਰੂ ਹੋ ਗਏ ਆ। ਕੱਲ੍ਹ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਵੱਖ ਵੱਖ ਏਰੀਏ ਦੇ ਰੇਟ ਆਪਾਂ ਤੁਹਾਨੂੰ ਦੱਸਾਂਗੇ। ਤੇ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਸੋ ਹੁਣ ਸ਼ੁਰੂ ਕਰਦੇ ਹਾਂ ਜੀ ਆਪਾਂ ਪਹਿਲਾਂ ਤਰਨਤਾਰਨ ਤੋਂ। ਇੱਥੇ ਤੂੜੀ ਜਿਹੜੀ ਆ 550 ਤੋਂ ਲੈ ਕੇ ਤੇ 570 ਰੁਪਏ ਤੱਕ ਵਿਕ ਰਹੀ ਹੈ। ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ ਤੇ ਇੱਥੇ ਤੂੜੀ ਜਿਹੜੀ ਆ 625 ਤੱਕ ਚੱਲ ਰਹੀ ਹੈ। ਅੱਗੇ ਗੱਲ ਕਰ ਲੈਂਦੇ ਕਪੂਰਥਲੇ ਦੀ, ਇੱਥੇ ਤੂੜੀ ਜਿਹੜੀ ਆ 580 ਤੋਂ ਲੈ ਕੇ ਤੇ 600 ਰੁਪਏ ਦੇ ਵਿੱਚ ਵਿੱਚ ਚੱਲ ਰਹੀ ਹੈ। ਮੋਗਾ 590 ਰੁਪਏ ਤੂੜੀ ਵਿਕੀ ਹੈ ਜੀ। ਕੋਟਕਪੂਰੇ ਦੀ ਗੱਲ ਕਰ ਲਈਏ ਜੀ, ਉੱਥੇ ਤੂੜੀ ਦਾ ਰੇਟ ਜਿਹੜਾ ਵਾ ਉਹ 570 ਰੁਪਏ ਚੱਲ ਰਿਹਾ। ਲੁਧਿਆਣਾ ਵਿੱਚ ਤੂੜੀ ਜਿਹੜੀ ਆ 600 ਤੋਂ ਲੈ ਕੇ 650 ਤੱਕ ਚੱਲ ਰਹੀ ਹੈ। ਮੋਹਾਲੀ 'ਚ ਵੀ ਸੇਮ ਹੀ ਰੇਟ ਆ, 650 ਤੱਕ ਤੂੜੀ ਵਿਕ ਰਹੀ ਹੈ। ਸੰਗਰੂਰ ਦੀ ਗੱਲ ਕਰ ਲਈਏ ਤੇ ਉੱਥੇ ਤੂੜੀ ਜਿਹੜੀ ਆ 500 ਤੋਂ ਲੈ ਕੇ 550 ਦੇ ਵਿੱਚ ਵਿੱਚ ਚੱਲ ਰਹੀ ਹੈ। ਜਲੰਧਰ ਵਿੱਚ ਤੂੜੀ ਜਿਹੜੀ ਆ 550 ਤੋਂ ਲੈ ਕੇ ਤੇ 600 ਤੱਕ ਚੱਲ ਰਹੀ ਹੈ ਜੀ। ਬਠਿੰਡਾ ਤੂੜੀ ਦਾ ਰੇਟ 500 ਤੋਂ ਲੈ ਕੇ ਤੇ 575 ਤੱਕ ਤੂੜੀ ਦਾ ਰੇਟ ਉੱਥੇ ਚੱਲ ਰਿਹਾ। ਮਾਨਸਾ ਤੂੜੀ ਜਿਹੜੀ ਆ 450 ਤੋਂ ਲੈ ਕੇ 550 ਤੱਕ ਚੱਲ ਰਹੀ ਹੈ। ਤੁਸੀਂ ਵੀ ਕਮੈਂਟਾਂ ਦੇ ਵਿੱਚ ਰੇਟ ਜ਼ਰੂਰ ਆਪਣੇ ਆਪਣੇ ਏਰੀਏ ਦੇ ਸਾਂਝੇ ਕਰਿਓ। ਧੰਨਵਾਦ ਜੀ।